ਸਾਡੀਆਂ ਸੰਪਰਦਾਵਾਂ, ਸਾਡੀਆਂ ਟਕਸਾਲਾਂ, ਸਾਡੇ ਡੇਰੇਦਾਰ ਵਾਲੇ ਬਾਬੇ ਹੈਂ, ਸਾਡੇ ਜਥੇਦਾਰ, ਸਾਡੇ ਸਮਾਜ ਸੇਵੀ, ਹੋਰ ਪਤਾ ਨਹੀਂ ਕਿੰਨੇ ਕੁ ਬੰਦੇ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ ਬੋਲੇ ਹੀ ਨਹੀਂ। ਦੱਸੋ, ਲੋਕਾਂ ਨੇ ਇੰਨਾ ਬਾਈ ਰੌਲਾ ਪਾਇਆ ਸੀ, ਇੰਨਾ ਜ਼ਿਆਦਾ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਅਜਨਾਲੇ ਗਿਆ ਸੀ ਨਾ, ਅਜਨਾਲੇ ਵਾਲੀ ਘਟਨਾ ਤੁਹਾਨੂੰ ਚੇਤਾ ਹੋਣਾ, ਕਹਿੰਦੇ ਸੀ ਬਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਾਲ ਕਿਉਂ ਲੈ ਕੇ ਗਿਆ, ਉਹਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਢਾਲ ਬਣਾਇਆ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਜੇ ਬੇਅਦਬੀ ਹੋ ਜਾਂਦੀ। ਬੜੇ ਲੋਕਾਂ ਨੇ ਸਾਨੂੰ ਆਖਿਆ, ਬੜਾ ਲੋਕਾਂ ਨੇ ਆਪੋ ਆਪਣੇ ਪ੍ਰਵਚਨ ਦਿੱਤੇ। ਪਰ ਮੈਂ ਹੁਣ ਉਹਨਾਂ ਬੰਦਿਆਂ ਨੂੰ ਪੁੱਛਦਾ ਵੀ ਹੁਣ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ, ਹੁਣ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕੁੜੀ ਨਾਲ ਬਲਾਤਕਾਰ ਹੋਇਆ, ਉਹਦੇ ਨਾਲ ਕੁਕਰਮ ਕੀਤਾ ਗਿਆ, ਉਹਦੀਆਂ ਵੀਡੀਓ ਸਾਰੀਆਂ ਸਾਹਮਣੇ ਆਈਆਂ, ਉਹਦੀਆਂ ਆਡੀਓ ਰਿਕਾਰਡਿੰਗਾਂ ਸਾਰੀਆਂ ਸਾਹਮਣੇ ਆਈਆਂ, ਕੱਲਾ ਕੱਲਾ ਪ੍ਰੂਫ ਰੱਖਤਾ। ਹੁਣ ਸਾਰੇ ਬਾਬੇ ਡੇਰੇਦਾਰ ਵਾਲੇ ਟਕਸਾਲੀ ਜਿੰਨੇ ਵੀ ਹੋਰ ਆ, ਜਾਂ ਸਾਡੇ ਆਪਦੇ ਬੰਦੇ ਜਿਹੜੇ ਫੇਸਬੁੱਕਾਂ ਵਾਲੇ ਪੇਜਾਂ ਵਾਲੇ ਆ ਜਾਂ ਹੋਰ, ਉਹ ਕਿੱਥੇ ਗਏ ਚਲੇ? ਹੁਣ ਕਿਉਂ ਨਹੀਂ ਬੋਲਦੇ? ਹੁਣ ਤਾਂ ਪਤਾ ਨਾ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਆ, ਕਿਉਂ ਨਹੀਂ ਬੋਲੇ ਹੁਣ? ਹੁਣ ਤੁਸੀਂ ਕਿੱਥੇ ਜਾ ਕੇ ਵੜੇ ਆ? ਜਾਂ ਤਾਂ ਇਹ ਸਪਸ਼ਟ ਕਰੋ ਵੀ ਅਸੀਂ ਚਰਨ ਘਾਟ ਵਾਲੇ ਬਾਬੇ ਦੇ ਹੱਕ ਦੇ ਵਿੱਚ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ ਆ। ਦੱਸੋ ਤੁਸੀਂ, ਇੱਕ ਤਰਫਾ ਫੈਸਲਾ ਕਰੋ। ਤੁਸੀਂ ਲੋਕੀ ਟਾਈਮ ਵੇਹਨੇ ਹੋ, ਮੌਕਾ ਵੇਹਨੇ ਹੋ, ਸਾਰਾ ਕੁਝ ਵੇਹਨੇ ਹੋ ਤੁਸੀਂ, ਜਿੱਥੇ ਕੋਈ ਬੇਅਦਬੀ ਨਹੀਂ ਹੋਈ, ਠੀਕ ਆ ਨਾ, ਗੁਰੂ ਗ੍ਰੰਥ ਸਾਹਿਬ ਜੀ ਗਿਆ, ਉੱਥੇ ਤੁਸੀਂ ਇੰਨਾ ਜ਼ਿਆਦਾ ਰੌਲਾ ਪਾਇਆ, ਇੰਨਾ ਜ਼ਿਆਦਾ ਤੁਸੀਂ ਰੌਲਾ ਪਾਇਆ, ਦਿਨ ਰਾਤ ਤੁਸੀਂ ਫੇਸਬੁੱਕ ਦੇ ਉੱਤੇ ਤੁਸੀਂ, ਠੀਕ ਹੈ ਕਿ ਨਹੀਂ? ਤੇ ਜਿੱਥੇ ਬੇਅਦਬੀ ਹੋ ਗਈ ਆ, ਜਿਸ ਤੇ ਸਪਸ਼ਟ ਹੋ ਗਿਆ ਵੀ ਗੁਰੂ ਗ੍ਰੰਥ ਸਾਹਿਬ ਹਜ਼ੂਰੀ ਦੇ ਵਿੱਚ ਇੱਕ ਬੂਬਣੇ ਸਾਧ ਨੇ ਇੱਕ ਕਰਮ ਕਰਤਾ, ਸਾਰਾ ਕੁਝ ਜਨਤਕ ਕਰਤਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਾਰਾ ਕੁਝ ਸੱਚ ਦਾ ਸੱਚ ਸਾਹਮਣੇ ਰੱਖਤਾ, ਉਸ ਬੰਦੇ ਨਾਲ ਹੱਕ ਦੇ ਵਿੱਚ ਅਸੀਂ ਆਵਾਜ਼ ਹੀ ਨਹੀਂ ਉਠਾਈ। ਦੱਸੋ, ਮੈਂ ਹੁਣ ਉਹ ਸਾਰੇ ਬੰਦਿਆਂ ਤੇ ਨਹੀਂ ਕਰਦਾ ਜਿਹੜੇ ਬੰਦੇ ਹੱਕ ਦੇ ਵਿੱਚ ਆਏ ਬੋਲੇ, ਉਹਨਾਂ ਦਾ ਧੰਨਵਾਦ, ਪਰ ਬਹੁਤੇ ਸਾਡੇ ਬੰਦੇ ਇਸ ਇਹਦੇ ਵਿੱਚ ਬੋਲੇ ਹੀ ਨਹੀਂ, ਪਤਾ ਨਹੀਂ ਕਿਸ ਚੀਜ਼ ਦੇ ਡਰ ਦੇ ਮਾਰੇ ਨਹੀਂ ਬੋਲੇ, ਠੀਕ ਹੈ ਕਿ ਨਹੀਂ? ਡੇਰੇ ਬਣ ਜਾਂਦੇ ਆ, ਠੀਕ ਆ ਕਿ ਨਹੀਂ? ਡੇਰੇ 'ਚ ਲੀਡਰ ਆ ਜਾਂਦੇ ਆ, ਜਦੋਂ ਡੇਰੇ 'ਚ ਲੀਡਰ ਵੜ ਗਿਆ ਤੇ ਡੇਰੇ 'ਚ ਪੁਲਿਸ ਵੜਦੀ ਨਹੀਂ, ਤੇ ਡੇਰੇ 'ਚ ਮਾੜੇ ਕੰਮ ਹੋਣੇ ਸ਼ੁਰੂ ਹੋ ਜਾਂਦੇ ਆ। ਕੋਈ ਇੱਕ ਅੱਧਾ ਡੇਰਾ ਹੋਊਗਾ ਜਿੱਥੇ ਗੁਰੂ ਦੀ ਗੱਲ ਹੁੰਦੀ ਹੋਊਗੀ, ਠੀਕ ਹੈ ਕਿ ਨਹੀਂ? ਬਾਕੀ ਸੌ ਦੇ ਵਿੱਚੋਂ ਜਿੰਨੇ ਡੇਰੇ ਆ ਨਾ, ਪਹਿਲੀ ਗੱਲ ਤਾਂ ਸਿੱਖ ਦਾ ਡੇਰਿਆਂ ਨਾਲ ਕੋਈ ਸਬੰਧ ਨਹੀਂ, ਕੋਈ ਲੈਣਾ ਦੇਣਾ ਨਹੀਂ।
ਸਿੱਖ ਦਾ ਤਾਂ ਡੇਰਿਆਂ ਨਾਲ ਕੋਈ ਸੰਬੰਧ ਹੀ ਨਹੀਂ, ਨਾ ਸਿੱਖ ਨੇ ਡੇਰਿਆਂ ਤੇ ਜਾਣਾ ਵੀ ਅਸੀਂ ਡੇਰਿਆਂ ਤੇ ਕਰਨ ਕੀ ਜਾਂਦੇ ਨਾ ਬੂਬਨੇ ਸਾਧਾਂ ਕੋਲੇ। ਦੱਸੋ, ਜਿਨ੍ਹਾਂ ਨੇ ਇੱਕ ਕੀ ਕੰਮ ਕੀਤਾ ਹੋਇਆ ਡੇਰਿਆਂ ਦੇ ਵਿੱਚ, ਕਿੱਡੇ ਭੈੜੀਆਂ ਕਰਤੂਤਾਂ ਕੀਤੀਆਂ ਹੋਈਆਂ। ਤੇ ਉਹ ਅੰਮ੍ਰਿਤਪਾਲ ਮਹਿਰੋਂ ਨੇ ਸਾਰਾ ਕੁਝ ਸੱਚ ਸਾਹਮਣੇ ਲਿਆਤਾ। ਉਹ ਜਿਹੜੀ ਕੁੜੀ ਦੇ ਹੱਕ ਦੇ ਵਿੱਚ ਗਈ, ਹੁਣ ਉਹ ਕੁੜੀ ਵੀ ਬਿਆਨ ਬਦਲ ਗਈ ਹੈ। ਚਲੋ ਹੁਣ ਇਹ ਨਹੀਂ ਪਤਾ ਵੀ ਕਿਹਦੇ ਦਬਾਅ ਹੇਠ ਆ ਕੇ ਉਸ ਕੁੜੀ ਨੇ ਬਿਆਨ ਬਦਲੇ ਆ, ਕਿਉਂ ਬਿਆਨ ਬਦਲੇ ਆ, ਕਿਹਦੇ ਤੇ ਕਿਉਂ ਪ੍ਰਭਾਵ ਉਸ ਕੁੜੀ ਤੇ ਹੋਵੇ, ਕਿਸੇ ਰਾਜਨੀਤਿਕ ਬੰਦੇ ਦਾ ਪ੍ਰਭਾਵ ਹੋਵੇ ਉਸ ਤੇ, ਕਿ ਕਿਉਂ ਉਹਨੇ ਬਦਲੇ, ਇਸ ਚੀਜ਼ ਦਾ ਤਾਂ ਹਜੇ ਪਤਾ ਨਹੀਂ ਲੱਗਾ, ਕਿਉਂਕਿ ਕੁੜੀ ਤਾਂ ਸਾਹਮਣੇ ਨਹੀਂ ਆਈ ਉਸ ਤੋਂ ਬਾਅਦ। ਇਹ ਤਾਂ ਭਾਈ ਗੱਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਇਹ ਗੱਲ ਸਪਸ਼ਟ ਕੀਤੀ ਆ ਵੀ ਕੁੜੀ ਬਿਲਕੁਲ ਹਜੇ ਤੱਕ ਸਾਡੇ ਸਾਹਮਣੇ ਆਈ ਨਹੀਂ। ਅਸੀਂ ਇਹ ਗੱਲ ਕਹਿੰਦੇ ਆ ਵੀ ਕੁੜੀ ਸਾਡੇ ਸਾਹਮਣੇ ਲਿਆਓ, ਠੀਕ ਆ ਨਾ। ਹੁਣ ਉਲਟਾ ਹੀ ਭਾਈ ਆ ਇਹ ਅੰਮ੍ਰਿਤਪਾਲ ਮਹਿਰੋਂ ਤੇ ਪਰਚਾ ਦੇਣ ਦੀ ਜਿਹੜੀ ਆ ਗੱਲ ਕੀਤੀ ਜਾਂਦੀ ਆ ਹੁਣ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਤੇ। ਵੇਖ ਲਓ ਤੁਸੀਂ ਵੀ ਉਲਟਾ ਕੰਮ ਚੱਲਿਆ ਹੋਇਆ ਵੀ ਕਹਿੰਦੇ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਤੇ ਪਰਚਾ ਦਵਾਂਗੇ, ਕੇਸ ਦਵਾਂਗੇ। ਦੱਸੋ, ਜਿੰਨੇ ਕੁ ਕਰਮ ਕੀਤਾ, ਜਿੰਨੇ ਇੱਥੇ ਧੀਆਂ ਭੈਣਾਂ ਨਾਲ ਮਾੜੇ ਕੰਮ ਕੀਤੇ ਆ, ਉਹਦਾ ਕੁਛ ਨਹੀਂ। ਇਹ ਵੇਖ ਸਕਦੇ ਹੋ ਤੁਸੀਂ ਇਹੋ ਜਿਹਾ ਕੰਮ ਤੁਸੀਂ ਵੀ ਜਿੰਨੇ ਤਾਂ ਜਿਹੜੇ ਸਾਰਾ ਕੁਝ ਸਾਹਮਣੇ ਆ ਗਿਆ ਪਤੰਦਰ, ਉਹਨਾਂ ਤਾਂ ਕੁਛ ਨਹੀਂ, ਵੀ ਜਿੰਨੇ ਫੜਿਆ ਹੈ ਆਖੀ ਜਾਂਦੇ ਵੀ ਨਹੀਂ, ਆਖੇ ਕੇਸ ਹੀ ਇਹਦੇ ਤੇ ਦਵਾਂਗੇ। ਲੱਖ ਦੀ ਲਾਹਨਤ, ਲੱਖ ਦੀ ਲਾਹਨਤ। ਠੀਕ ਹੈ ਕਿ ਨਹੀਂ? ਇੱਕ ਬੰਦਾ ਸੱਚੇ ਰਾਹ ਤੇ ਤੁਰਦਾ ਹੋਵੇ, ਪਤਾ ਹੋਵੇ ਵੀ ਬੰਦਾ ਸੱਚਾ, ਇੱਕ ਇੱਕ ਵੀਡੀਓ ਜਨਤਕ ਕਰਤੀ ਹੋਵੇ, ਆਡੀਓ ਜਨਤਕ ਕਰਤੀ ਹੋਵੇ, ਪਤਾ ਲੱਗਿਆ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੇਅਦਬੀ ਹੋਈ ਹੋਵੇ, ਹੈ ਠੀਕ ਹੈ ਕਿ ਨਹੀਂ? ਅਸੀਂ ਫਿਰ ਵੀ ਨਾ ਬੋਲੀਏ, ਸਾਨੂੰ ਮਰ ਜਾਣਾ ਚਾਹੀਦਾ ਸੀ। ਆਪਣੇ ਆਪ ਨੂੰ ਸਿੱਖ ਖਵਾਉਣੇ ਆ, ਇੱਕ ਤਰਫਾ ਗੱਲ ਕਰੋ, ਜਾਂ ਤਾਂ ਤੁਸੀਂ ਆਖੋ ਵੀ ਅਸੀਂ ਤਾਂ ਚਰਨ ਘਾਟ ਵਾਲੇ ਬਾਬੇ ਦੇ ਹੱਕ ਦੇ ਵਿੱਚ ਆ, ਠੀਕ ਆ, ਫਿਰ ਦਿਓ ਬਿਆਨ ਤੁਸੀਂ ਕਿਹੜੇ ਕਿਹੜੇ ਉਹਦੇ ਹੱਕ ਦੇ ਵਿੱਚ ਆ। ਆ ਡੇਰਿਆਂ ਵਾਲੇ ਕੋਈ ਬੋਲਿਆ? ਡੇਰੇ ਵਾਲੇ ਤਾਂ ਤਾਂ ਨਹੀਂ ਨਾ ਬੋਲੇ। ਡੇਰੇ ਵਾਲੇ ਕਿਉਂ ਨਹੀਂ ਬੋਲੇ? ਕਿੱਡੀਆਂ ਕਰਤੂਤਾਂ ਮਾੜੀਆਂ ਡੇਰਿਆਂ ਦੇ ਵਿੱਚ ਹੈ। ਗੁਰੂ ਦਾ ਸਿੱਖ ਹੋਵੇ, ਮੈਨੂੰ ਦੱਸੋ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਤੱਕ ਕਿੰਨੇ ਡੇਰੇ ਬਣੇ ਆ, ਕਿੰਨੇ ਕਿੰਨੇ ਡੇਰੇ ਬਣਾਏ ਆ, ਕਿੰਨੇ ਮੱਥੇ ਟਿਕਾਏ ਆ, ਗੁਰੂ ਦਾ ਸ਼ਰੀਕ ਕੌਣ ਬਣਿਆ ਦੱਸੋ? ਇਹ ਵਿਹਲੜ ਸਾਧ ਘਰਾਂ ਚੋਂ ਕੱਟੇ ਵੱਢੇ ਆ ਕੇ ਡੇਰੇ ਬਣਾ ਕੇ ਬਹਿ ਜਾਂਦੇ, ਕਰਤੂਤਾਂ ਮਾੜੀਆਂ ਕਰਦੇ ਆ ਡੇਰਿਆਂ ਦੇ ਵਿੱਚ ਇਹ ਬੰਦੇ। ਬਾ ਨਾ ਟੱਪ ਜੋ। ਤੇ ਇੰਨੀਆਂ ਕਰਤੂਤਾਂ ਇਹ ਮਾੜੀਆਂ ਕਰਦੇ ਡੇਰਿਆਂ 'ਚ। ਸਾਡਾ ਡੇਰੇ ਨਾਲ ਸੰਬੰਧ ਕੀ ਪਹਿਲਾਂ ਦੱਸੋ? ਅਸੀਂ ਆਪਣੀਆਂ ਧੀਆਂ ਭੈਣਾਂ ਨੂੰ ਡੇਰਿਆਂ ਤੇ ਲੈ ਕੇ ਕਿਉਂ ਜਾਈਏ? ਕਿਹੜੀ ਗੱਲੋਂ ਜਾਂਦੇ ਹੋ ਤੁਸੀਂ?
ਹੈਂ, ਉਹ ਅੰਮ੍ਰਿਤਪਾਲ ਮਹਿਰੋਂ ਇੱਕ Interview ਦੇ ਵਿੱਚ ਰੋਂਦਾ ਪਿਆ ਸੀ ਨਾ, ਦੱਸੋ ਉਹ ਕੋਈ ਤੁਹਾਡਾ ਉਹ ਜੇਲਾਂ ਜੂਲਾਂ ਤੋਂ ਡਰਦਾ ਥੋੜਾ ਰੋਂਦਾ ਪਿਆ ਸੀ? ਉਹ ਤਾਂ ਰੋਂਦਾ ਤਾਂ ਸੀ ਵੀ ਲੋਕਾਂ ਨੂੰ ਸੱਚ ਦਾ ਸਾਰਾ ਪਤਾ, ਵੀ ਕੱਲੀ ਕੱਲੀ ਗੱਲ ਅਸੀਂ ਕਲੀਅਰ ਕਰਕੇ ਸੱਚ ਵਿਖਾਤਾ, ਵੀ ਲੋਕੀ ਤਾਂ ਵੀ ਸਪੋਰਟ ਨਹੀਂ ਕਰਦੇ ਸਾਨੂੰ। ਹਾਂ, ਅੱਖਾਂ 'ਚੋਂ ਫਿਰ ਪਿਆਰ ਦੇ ਹੰਝੂ ਨਿਕਲ ਜਾਂਦੇ ਹੁੰਦੇ ਆ। ਹਾਂ ਵੀ ਯਾਰ ਸਾਡੇ ਸਾਡੀ ਇੰਨੀ ਜ਼ਮੀਰ ਮਰ ਗਈ ਲੋਕਾਂ ਦੀ ਯਾਰ, ਹੈਂ ਅਸੀਂ ਐਡੇ ਕਿਰਤਕਣ ਹੋ ਗਏ ਯਾਰ, ਮਰ ਨਹੀਂ ਜਾਣਾ ਚਾਹੀਦਾ ਸਾਨੂੰ। ਅਸੀਂ ਯਾਰ ਕਾਹਦੇ ਸਿੱਖ ਖਵਾਉਣੇ ਆ? ਪਹਿਲਾਂ ਦੱਸੋ, ਅਸੀਂ ਆਪਣੇ ਆਪ ਨੂੰ ਸਿੱਖ ਕਾਹਦੇ ਖਵਾਉਣੇ ਅਸੀਂ? ਹੈਂ, ਮੈਨੂੰ ਮੈਂ ਤੁਸੀਂ ਮੈਨੂੰ ਤਾਂ ਰੌਲਾ ਪਾਉਂਦੇ ਨੂੰ ਪੰਜ ਸਾਲ ਹੋ ਗਏ, ਸੱਤ ਸਾਲ, ਵੀ ਡੇਰਿਆਂ ਤੇ ਨਾ ਜਾਓ। ਜਿਉਂਦਿਆਂ ਨੇ ਡੇਰਿਆਂ 'ਚ ਵੜਨਾ ਕਿ ਤੁਸੀਂ? ਸਾਡੇ ਤਾਂ ਮਰੇ ਦੀ ਸਵਾਹ ਨਾ ਕਿਸੇ ਬੂਬਨੇ ਸਾਧ ਦੇ ਡੇਰੇ ਵੱਲ ਜਾਵੇ। ਜਾਣਾ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰੀ 'ਚ ਜਾਓ, ਮੱਥਾ ਟੇਕੋ, ਅਰਦਾਸ ਬੇਨਤੀ ਕਰੋ ਤੁਸੀਂ। ਹੈਂ, ਬੂਬਨੇ ਸਾਧ ਦੇ ਡੇਰੇ ਤੇ ਜਾਣ ਦਾ ਸਿੱਖ ਦਾ ਮਤਲਬ ਹੀ ਕੋਈ ਨਹੀਂ ਬਣਦਾ ਯਾਰ। ਹੈਂ, ਜਿਹੜੇ ਡੇਰੇ ਡੇਰਾ ਬਣ ਗਿਆ, ਡੇਰੇ ਦੇ ਸੰਬੰਧ ਕਿੰਨਾ ਨਾਲ ਹੋ ਗਏ? ਰਾਜਨੀਤਿਕ ਲੀਡਰਾਂ ਨਾਲ। ਤੇ ਜਦੋਂ ਰਾਜਨੀਤਿਕ ਲੀਡਰਾਂ ਨਾਲ ਡੇਰੇ 'ਚ ਸੰਬੰਧ ਹੋ ਗਏ, ਡੇਰੇ 'ਚ ਪੁਲਿਸ ਵੜਨੀ ਨਹੀਂ, ਕਰਤੂਤਾਂ ਮਾੜੀਆਂ ਹੀ ਹੋਣੀਆਂ ਡੇਰਿਆਂ 'ਚ। ਹੈਂ, ਹੁਣ ਮੱਛੀ ਫੜਨ ਵਾਲਾ ਕੀ ਕਰਦਾ ਹੁੰਦਾ? ਹੈਂ, ਉਹ ਕੁੰਡੀ ਤੇ ਜਾਲ ਲਾ ਲੈਂਦਾ ਨਾ ਨਾ ਮੱਛੀ ਫੜਨ ਵਾਲਾ, ਕੁੰਡੀ ਤੇ ਜਾਲ ਲਾ ਕੇ, ਤੇ ਉਹ ਮੱਛੀ ਨੂੰ ਤਾਂ ਐ ਹੁੰਦਾ ਬੜਾ ਭਗਤ ਬੰਦਾ ਆਇਆ, ਮੈਨੂੰ ਤਾਂ ਕੋਈ ਹੈਂ ਵੀ ਮੈਨੂੰ ਤਾਂ ਚੰਗਾ ਕੋਈ ਦਾਣਾ ਪਾਣੀ ਪਾਉਣ ਆਇਆ, ਪਰ ਐ ਨਹੀਂ ਪਤਾ ਵੀ ਤੈਨੂੰ ਤਾਂ ਵੱਢਣ ਆਇਆ, ਵੀ ਚੱਕਣ ਆਇਆ ਤੈਨੂੰ ਤਾਂ, ਤੈਨੂੰ ਤਾਂ ਇਹ ਭੜਕਾ ਦੇਣਾ ਤੈਨੂੰ ਤਾਂ। ਉਹ ਗੱਲ ਆ, ਇਹ ਆਟੇ ਦੇ ਤੌਰ ਤੇ ਵਰਤਦੇ ਆ ਗੁਰੂ ਗ੍ਰੰਥ ਸਾਹਿਬ ਨੂੰ, ਕਿਤੇ ਰੱਖ ਲੈਂਦੇ ਆਪਣੇ ਕੋਲੇ ਵੀ ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ ਆ, ਇਹ ਤਾਂ ਗੁਰੂ ਦੀ ਗੱਲ ਕਰਦੇ, ਇਹ ਤਾਂ ਗੁਰੂ ਦੇ ਗਿਆਨ ਦੀ ਗੱਲ ਆ। ਪਰ ਕਰਦੇ ਕੀ ਹੈ? ਇਹ ਗੁਰੂ ਦੇ ਸ਼ਰੀਕ ਬਣ ਕੇ ਗੁਰੂ ਦੇ ਬਰਾਬਰ ਗੱਦੀ ਲਾ ਕੇ ਡੇਰਿਆਂ ਦੇ ਵਿੱਚ ਮੱਥੇ ਟਿਕਾਉਂਦੇ, ਬੂਬਣੇ ਸਾਧ ਡੇਰਿਆਂ ਦੇ ਮੱਥੇ ਟਿਕਾਉਂਦੇ ਆ। ਦੱਸੋ ਮੈਂ ਕੀ ਗਲਤ ਬੋਲਿਆ? ਦੱਸੋ ਇੱਕ ਗੱਲ ਵੀ ਮੇਰੀ, ਇੱਕ ਗੱਲ ਵੀ ਤੁਸੀਂ ਦੱਸ ਦਿਓ ਵੀ ਧਕੇਲੇ ਨੇ ਗਲਤ ਬੋਲੀ ਆ ਧਕੇਲਾ ਮਾਫੀ ਮੰਗੂਗਾ ਤੁਹਾਡੇ ਤੋਂ, ਇੱਕ ਵੀ ਮੈਂ ਗੱਲ ਗਲਤ ਬੋਲੀ ਹੋਵੇ ਤਾਂ। ਇਹ ਡੇਰਿਆਂ ਵਾਲੇ ਗੁਰੂ ਦੇ ਸ਼ਰੀਕ ਬਣ ਕੇ ਬਰਾਬਰ ਗੱਦੀ ਲਾ ਕੇ ਚਲਾਉਂਦੇ ਆ, ਦੱਸੋ। ਹਾਂਜੀ।
ਇਹ ਕੰਮ ਚੱਲਦਾ ਡੇਰਿਆਂ ਦੇ ਵਿੱਚ। ਹੈਂ, ਨਾਲੇ ਇਹ ਨਹੀਂ ਪਤਾ ਜੇ ਪਤਾ ਨਹੀਂ ਕਿੰਨੀਆਂ ਕੁ ਧੀਆਂ ਭੈਣਾਂ ਨਾਲ ਉੱਥੇ ਕੁਕਰਮ ਹੋਏ ਡੇਰੇ ਦੇ ਵਿੱਚ, ਇਹ ਨਹੀਂ ਪਤਾ ਹੋਏ ਕਿੰਨੇ ਕੁ ਆ। ਹਾਂ, ਹਜੇ ਵੀ ਕੋਈ ਇਹ ਤਾਂ ਪਤਾ ਲੱਗੂਗਾ ਨਾ ਹੌਲੀ ਹੌਲੀ। ਇਹ ਤਾਂ ਜੇ ਕਈ ਕਈ ਵਾਰੀ ਜਮਾਂ ਸਹੀ ਕਾਰਵਾਈ ਹੋ ਜੇ ਨਾ, ਸਹੀ ਇਨਵੈਸਟੀਗੇਸ਼ਨ ਹੋ ਜੇ ਡੇਰਿਆਂ ਦੀ, ਸਹੀ ਪੰਜਾਬ 'ਚ ਜਿੰਨੇ ਡੇਰੇ ਆ ਨਾ, ਕੋਈ ਸਹੀ ਬੰਦਾ ਇਨਵੈਸਟੀਗੇਸ਼ਨ ਇਹਨਾਂ ਡੇਰਿਆਂ ਦੀ ਕਰਦੇ, ਬੜਾ ਕੋ ਸੱਚ ਸਾਹਮਣੇ ਆਊ, ਬੜਾ ਸੱਚ ਸਾਹਮਣੇ ਆਊ ਜੱਟੋ, ਬੜਾ ਸੱਚ ਸਾਹਮਣੇ ਆਊਗਾ ਜੇ ਸਹੀ ਇਨਵੈਸਟੀਗੇਸ਼ਨ ਹੋ ਜੇ ਨਾ ਕਿਤੇ ਡੇਰਿਆਂ ਦੀ। ਤੁਸੀਂ ਆਖੋ ਬੜਾ ਸੱਚ ਸਾਹਮਣੇ ਆਊਗਾ ਡੇਰਿਆਂ ਦਾ। ਹਾਂਜੀ, ਹੁਣ ਜੇ ਅੰਮ੍ਰਿਤਪਾਲ ਨੇ ਆਵਾਜ਼ ਉਠਾਈ ਆ ਨਾ, ਤੇ ਉਹਦੇ ਹੱਕ ਦੇ ਵਿੱਚ ਖਲੋ ਵੀਰੋ ਸਾਰੇ, ਠੀਕ ਆ ਕਿ ਨਹੀਂ? ਆਪਣੇ ਸਾਰਿਆਂ ਨੂੰ ਲੋੜ ਆ ਹੱਕ ਦੇ ਵਿੱਚ ਖਲੋਣ ਦੀ। ਹਾਂ, ਇਹ ਗੰਦ ਪਾਇਆ ਬੂਬਣੇ ਸਾਧਾਂ ਨੇ, ਗੰਦ ਪੰਜਾਬ ਦੀ ਧਰਤੀ ਦੇ ਉੱਤੇ ਗੰਦ ਇਹਨਾਂ ਨੇ। ਇਹ ਵਿਹਲੜ ਕੱਟੇ ਵੱਡੇ ਇਹ ਆਪਣੇ ਘਰ ਦਾ ਵਿੱਚੋਂ ਜਾ ਕੇ ਪਤੰਦਰ ਘਰ ਦੇ ਦੋ ਕਮਰੇ ਛੱਡ ਕੇ ਡੇਰੇ 'ਚ ਵੀਹ ਵੀਹ ਕਮਰੇ ਬਣਾਏ ਇਹਨਾਂ ਨੇ। ਘਰ ਦੇ ਚਾਰ ਮੈਂਬਰ ਛੱਡ ਕੇ ਡੇਰੇ 'ਚ ਇਹਨਾਂ ਨੇ ਵੀਹ ਵੀਹ ਚੇਲੇ ਚੇਲੇ ਚੇਲੀਆਂ ਬਣਾਏ ਇਹਨਾਂ ਨੇ। ਦੱਸੋ ਕੀ ਕੌਮ ਦਾ ਸਵਾਰਿਆ ਇਹਨਾਂ ਨੇ? ਕੀ ਇਹਨਾਂ ਨੂੰ ਬੂਬਨਿਆਂ ਨੂੰ ਪਤਾ? ਇਹਨਾਂ ਨੂੰ ਪੁੱਛੋ ਇਹਨਾਂ ਨੂੰ, ਤੁਹਾਨੂੰ ਬਾਣੀ ਕਹਿੰਦੀ ਕੀ ਆ, ਤੁਸੀਂ ਕਰਦੇ ਕੀ ਆ ਤੁਸੀਂ ਦੱਸੋ? ਸਿੱਖੀ ਸਿਧਾਂਤਾਂ ਤੋਂ ਉਲਟ ਚੱਲਦੇ ਆਏ, ਕੀ ਪਖੰਡ ਕਰਦੇ ਆ, ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਚੋਲੇ ਜੇ ਪਾ ਲੈਂਦੇ ਆਏ ਹੈਂ, ਕਿ ਕਿੱਡਾ ਇਹਨਾਂ ਨੇ ਪਖੰਡ ਫੜਿਆ, ਕੀ ਕੁਛ ਕਰਮ ਕੀਤਾ, ਕਿਉਂ ਚੁੱਪ ਕਰਕੇ ਬੈਠੇ ਆ ਬਾਬੇ? ਜਿੰਨੇ ਸਾਡੇ ਪੰਜਾਬ ਦੇ ਬਾਬੇ ਆ, ਸੰਪਰਦਾਵਾਂ, ਟਕਸਾਲਾਂ, ਕਿੰਨੇ ਯਾਰ ਮੈਂ ਕਿੰਨੇ ਕਿੰਨੇ ਨਾਂ ਲਵਾਂ ਦੱਸੋ? ਕਿਉਂ ਨਹੀਂ ਖੜੇ ਹੋਏ, ਕਿਉਂ ਨਹੀਂ ਬੋਲੇ ਵੀ ਇਹਨੇ ਇੱਕ ਕਰਮ ਗਲਤ ਕੀਤਾ, ਇਹਨੇ ਗਲਤ ਕੀਤਾ? ਸੜਕਾਂ ਤੇ ਕਿਉਂ ਨਹੀਂ ਆਏ? ਦੱਸੋ ਮੈਨੂੰ, ਮੈਂ ਕੋਈ ਗਲਤ ਗੱਲ ਕੀਤੀ ਹੈ ਤੇ ਇੱਕ ਵੀ ਕਿਤੇ ਵੀ ਗਲਤ ਗੱਲ ਕੀਤੀ ਤਾਂ ਹੁਣੇ ਦੱਸੋ ਫੇਸਬੁੱਕ ਤੇ। ਇਹਨਾਂ ਬੂਬਣਿਆਂ ਨੇ ਗੰਦ ਪਾਤਾ ਪੰਜਾਬ ਦੀ ਧਰਤੀ ਦੇ ਉੱਤੇ, ਗੰਦ ਪਾਤਾ ਇਹਨਾਂ ਬੂਬਣਿਆਂ ਨੇ। ਇਹ ਕਿੱਥੋਂ ਬੂਬਣੇ ਦੱਸੋ? ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਕਿੱਥੇ ਗੱਦੀਆਂ ਚਲਾਈਆਂ ਦੱਸੋ? ਕਿਹੜਾ ਸੰਤ ਬਣਿਆ ਹੈ? ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਹੈ, ਭਾਈ ਤਾਰੂ ਸਿੰਘ ਜੀ, ਭਾਈ ਸੁਬੇਗ ਸਿੰਘ ਜੀ, ਭਾਈ ਸ਼ਾਹਬਾਜ਼ ਸਿੰਘ ਜੀ, ਚਰਖੜੀਆਂ ਤੇ ਚੜ੍ਹ ਗਏ, ਆਰਿਆਂ ਨਾਲ ਚੀਰੇ ਗਏ, ਬੰਦ ਬੰਦ ਕੱਟੇ ਗਏ ਹੈ। ਉਹ ਭਾਈ ਰਹੇ ਆ, ਭਾਈ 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 ਰਹੇ, ਭਰਾ ਬਣੇ ਰਹੇ, ਉਹ ਭਾਈ ਰਹੇ ਆ। ਇਹ ਵਿਹਲੜ ਸਾਧ ਜਿਨ੍ਹਾਂ ਨੇ ਕੱਖ ਕੰਮ ਨਹੀਂ ਕੀਤਾ, ਨਾ ਘਰ ਦਾ ਨਾ ਬਾਹਰ ਦਾ ਇਹਨਾਂ ਨੇ, ਤੇ ਆਪਦੇ ਨਾਮ ਮਗਰ ਫਲਾਣਾ ਫਲਾਣਾ ਬ੍ਰਹਮ ਗਿਆਨੀ ਇੱਕ ਸੌ ਅੱਠ ਤੇ ਸੰਤ ਬਾਬਾ ਫਲਾਣਾ ਸਿੰਘ ਤੇ ਢਮਕਾਣਾ ਸਿੰਘ, ਪਤੰਦਰ ਕੀ ਕੁਛ ਨਾਂ ਲਈ ਬੈਠੇ ਆਪਦੇ ਨਾਵਾਂ ਦੇ, ਕਿੱਡੇ ਕਿੱਡੇ ਵੱਡੇ ਨਾਂ ਬਣਾਈ ਬੈਠੇ ਆਏ, ਜਿਨ੍ਹਾਂ ਨੇ ਕੌਮ ਦਾ ਬੇੜਾ ਗਰਕ ਕੀਤਾ, ਕੀਤਾ ਹੀ ਕੱਖ ਨਹੀਂ ਇਹਨਾਂ ਨੇ ਕੌਮ ਵਾਸਤੇ।
ਜੁੜਨਾ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਆ, ਇਹ ਮੱਥਾ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਟੇਕਣਾ, ਜੁੜੇ ਅਸੀਂ ਇਹ ਡੇਰਿਆਂ ਨਾਲ ਫਿਰਦੇ ਆ। ਇਹ ਡੇਰਾ ਕੀ ਹੈ? ਡੇਰਾ ਤਾਂ ਇਹਨਾਂ ਦਾ ਘਰ ਆ, ਇਹ ਬੂਬਣੇ ਸਾਧਾਂ ਦਾ। ਅਸੀਂ ਇਹਨਾਂ ਇਹਨਾਂ ਤੋਂ ਕੀ ਲੈਣਾ ਦੱਸੋ? ਮੱਥਾ ਅਸੀਂ ਟੇਕਣਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗੁਰੂ ਗ੍ਰੰਥ ਸਾਹਿਬ ਜੀ ਨੂੰ, ਹੈਂ, ਤੇ ਮੱਥਾ ਇਹ ਲੋਕੀ ਟੇਕੀ ਜਾਂਦੇ ਇਹਨਾਂ ਦੇ ਖੁਰੜਿਆਂ ਨੂੰ, ਦੱਸੋ।